ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਬੱਚਿਆਂ ਦੇ ਸਕੂਲ ਟਿਫਨ ਲਈ ਸਿਰਫ ਦੋ ਚੀਜ਼ਾਂ ਨਾਲ ਰੈਸਪੀ ਤਿਆਰ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਰੈਸਪੀ ਬਣਾਉਣ ਵਾਸਤੇ ਆਪਾਂ ਦੋ ਉਬਲੇ ਹੋਏ ਆਲੂ ਲਏ ਤੇ ਇਹਨਾਂ ਨੂੰ ਪਹਿਲਾਂ ਉਬਾਲ ਲਿਆ ਸੀ। ਉਬਾਲ ਕੇ ਇਹਨਾਂ ਨੂੰ ਛਿੱਲ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਹੱਥ ਦੇ ਨਾਲ ਹੀ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਦਾਂਗੇ। ਚਾਹੇ ਤਾਂ ਤੁਸੀਂ ਇਹਨੂੰ ਕੱਦੂਕਸ਼ ਵੀ ਕਰ ਸਕਦੇ ਆ ਜਾਂ ਮੈਸ਼ਰ ਨਾਲ ਵੀ ਤੁਸੀਂ ਮੈਸ਼ ਕਰ ਸਕਦੇ ਆ, ਪਰ ਮੈਂ ਹੱਥ ਦੇ ਨਾਲ ਹੀ ਇਹਨੂੰ ਮੈਸ਼ ਕਰ ਦੂੰਗੀ। ਆਲੂਆਂ ਨੂੰ ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਸਮਾਨ ਪਾਵਾਂਗੇ। ਆਲੂਆਂ ਦੇ ਵਿੱਚ ਪਾ ਦਾਂਗੇ ਆਪਾਂ 2-3 ਚਮਚ ਚਾਵਲ ਦਾ ਆਟਾ। ਤੇ ਚਾਵਲ ਦਾ ਆਟਾ ਤੁਹਾਡੇ ਕੋਲੇ ਹੈ ਨਹੀਂ ਤਾਂ ਤੁਸੀਂ ਆਰਾਰੋਟ ਵੀ ਪਾ ਸਕਦੇ। 3 ਚਮਚ ਆਪਾਂ ਹੁਣ ਚਾਵਲ ਦਾ ਆਟਾ ਪਾਤਾ। ਸਿਰਫ ਆਪਾਂ ਬਹੁਤ ਹੀ ਘੱਟ ਮਸਾਲਿਆਂ ਦੇ ਵਿੱਚ ਇਸ ਨਾਸ਼ਤੇ ਨੂੰ ਬਣਾ ਕੇ ਤਿਆਰ ਕਰਾਂਗੇ। ਅੱਧਾ ਚਮਚ ਪਾ ਦਾਂਗੇ ਆਪਾਂ ਲਾਲ ਕੁੱਟੀ ਹੋਈ ਮਿਰਚ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਜੀਰਾ ਪਾਊਡਰ। ਹੁਣ ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਹੁਤ ਘੱਟ ਸਮਾਨ ਵਿੱਚ ਆਪਾਂ ਬੱਚਿਆਂ ਵਾਸਤੇ ਜਿਹੜਾ ਇਹ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਚਾਹੇ ਤਾਂ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰ ਵੀ ਬਣਾ ਸਕਦੇ ਆ, ਇੱਕ ਵਾਰ ਵੀ ਤੁਸੀਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਆ। ਬੱਚੇ ਬਹੁਤ ਹੀ ਚਾਅ ਨਾਲ ਜਿਹੜਾ ਇਹ ਨਾਸ਼ਤਾ ਖਾ ਕੇ ਖੁਸ਼ ਹੋ ਜਾਂਦੇ ਆ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਗੁੰਨ ਲਿਆ ਗਾ ਤੇ ਹੁਣ ਆਪਾਂ ਬਣਾਵਾਂਗੇ ਰੈਸਪੀ। ਥੋੜ੍ਹਾ ਜਿਹਾ ਆਪਾਂ ਆਟਾ ਇਸ ਤਰ੍ਹਾਂ ਲੈ ਲਿਆ। ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋ। ਹੁਣ ਮੈਂ ਇਸ ਤਰ੍ਹਾਂ ਥੋੜ੍ਹਾ ਜਿਹਾ ਰੋਲ ਬਣਾ ਲੂੰਗੀ। ਥੋੜ੍ਹਾ ਚੌੜਾਈ 'ਚ ਕਰ ਲਾਂਗੇ ਆਪਾਂ ਇਸ ਤਰ੍ਹਾਂ। ਤੇ ਆਪਾਂ ਜਿਹਦੇ ਨਾਲ ਨਿਊਡਲ ਜਾਂ ਮੈਗੀ ਖਾਂਦੇ, ਉਹ ਆਪਾਂ ਇੱਕ ਚਮਚ ਲੈ ਲਿਆ ਤੇ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਦਬਾ ਦਾਂਗੇ ਤੇ ਇਹਦੇ ਪੈ ਜਾਣਗੇ ਨਿਸ਼ਾਨ। ਇਸ ਤਰ੍ਹਾਂ ਇਹਦੀਆਂ ਲਾਈਨਾਂ ਜਿਹੀਆਂ ਪੈ ਗਈਆਂ ਤੇ ਹੁਣ ਆਪਾਂ ਰੱਖ ਦਾਂਗੇ ਪਲੇਟ 'ਚ। ਇਸੇ ਤਰ੍ਹਾਂ ਹੀ ਸਾਰਾ ਨਾਸ਼ਤਾ ਬਣਾ ਕੇ ਰੈਡੀ ਕਰ ਲਾਂਗੇ। ਹਾਂਜੀ, ਸਾਰਾ ਆਪਾਂ ਨਾਸ਼ਤਾ ਬਣਾ ਕੇ ਰੈਡੀ ਕਰ ਲਿਆ ਗਾ ਤੇ ਹੁਣ ਆਪਾਂ ਚੱਲਦੇ ਹਾਂ ਗੈਸ। ਹਾਂਜੀ, ਨਾਸ਼ਤਾ ਫਰਾਈ ਕਰਨ ਵਾਸਤੇ ਗੈਸ ਦੇ ਉੱਪਰ ਆਪਾਂ ਕੜਾਹੀ ਰੱਖਤੀ। ਕੜਾਹੀ ਦੇ ਵਿੱਚ ਤੇਲ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਨਾਸ਼ਤੇ ਨੂੰ ਫਰਾਈ ਕਰਾਂਗੇ। ਮੀਡੀਅਮ ਜਿਹੀ ਜਿਹੜੀ ਆਪਾਂ ਅੱਗ ਤੇ, ਘੱਟ ਅੱਗ ਤੇ ਆਪਾਂ ਇਸ ਨਾਸ਼ਤੇ ਨੂੰ ਫਰਾਈ ਕਰਨਾ ਗਾ, ਜ਼ਿਆਦਾ ਅੱਗ ਤੇ ਨਹੀਂ ਕਰਨਾ, ਨਹੀਂ ਤਾਂ ਫਿਰ ਇੱਕੇ ਦਮ ਆਪਾਂ ਜ਼ਿਆਦਾ ਤੇਜ਼ ਅੱਗ ਤੇ ਨਾਸ਼ਤੇ ਨੂੰ ਫਰਾਈ ਕੀਤਾ ਤਾਂ ਇੱਕੇ ਦਮ ਉੱਪਰੋਂ ਪੱਕ ਜੂਗਾ ਤੇ ਵਿੱਚੋਂ ਥੋੜ੍ਹਾ ਜਿਹਾ ਕੱਚਾ ਰਹਿ ਜੂਗਾ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਘੱਟ ਅੱਗ ਤੇ ਨਾਸ਼ਤੇ ਨੂੰ ਫਰਾਈ ਕਰਾਂਗੇ। ਥੋੜ੍ਹਾ ਜਿਹਾ ਹੁਣ ਨਾਸ਼ਤੇ ਨੂੰ ਸੇਕ ਲੱਗ ਗਿਆ ਤੇ ਆਪਾਂ ਇਸ ਨੂੰ ਥੋੜ੍ਹਾ ਜਿਹਾ ਉਲਟ ਪੁਲਟ ਕਰ ਦਾਂਗੇ ਨਾਸ਼ਤੇ ਨੂੰ। ਬਹੁਤ ਵਧੀਆ ਜਿਹੜਾ ਇਹ ਕੁਰਕੁਰਾ ਜਿਹਾ ਨਾਸ਼ਤਾ ਬਣ ਜਾਂਦਾ, ਬੱਚੇ ਬੜੇ ਚਾਅ ਨਾਲ ਨਾਸ਼ਤੇ ਨੂੰ ਖਾਂਦੇ ਆ।
ਹਾਂਜੀ, ਸਨੈਕਸ ਆਪਣੇ ਫਰਾਈ ਹੋ ਗਏ ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਤੇਲ ਦੇ ਵਿੱਚੋਂ। ਕਿੰਨੇ ਵਧੀਆ ਸਨੈਕਸ ਜਿਹੜੇ ਆਪਣੇ ਬਣ ਕੇ ਤਿਆਰ ਹੋਏ ਆ। ਸਿਰਫ ਆਪਾਂ ਦੋ ਚੀਜ਼ਾਂ ਨਾਲ ਸਨੈਕਸ ਬਣਾ ਕੇ ਤਿਆਰ ਕੀਤੇ ਆ। ਕੋਈ ਜ਼ਿਆਦਾ ਸਮਾਨ ਵੀ ਨਹੀਂ ਲੱਗਦਾ ਇਹਨਾਂ ਨੂੰ ਬਣਾਉਣ ਵਾਸਤੇ। ਤੇ ਜੇ ਤੁਸੀਂ ਆਪਦੇ ਵਾਸਤੇ ਬਣਾਉਣੇ ਆ ਜ਼ਿਆਦਾ ਚਟਪਟੇ, ਤੇ ਤੁਸੀਂ ਇਹਦੇ ਵਿੱਚ ਜ਼ਿਆਦਾ ਵੀ ਸਮਾਨ ਪਾ ਸਕਦੇ ਹੋ। ਸਿਰਫ ਆਪਾਂ ਬੱਚਿਆਂ ਦੇ ਟਿਫਨ ਲਈ ਇਸ ਨਾਸ਼ਤੇ ਨੂੰ ਬਣਾ ਕੇ ਤਿਆਰ ਕੀਤਾ ਗਿਆ। ਇਸੇ ਤਰ੍ਹਾਂ ਆਪਾਂ ਦੂਸਰਾ ਪੂਰ ਵੀ ਹੁਣ ਕੱਢ ਲਾਂਗੇ। ਸਨੈਕਸਾਂ ਦਾ ਦੂਸਰਾ ਪੂਰ ਵੀ ਉਸੇ ਤਰ੍ਹਾਂ ਆਪਾਂ ਫਰਾਈ ਕਰ ਲਾਂਗੇ ਤੇ ਅੱਗ ਘੱਟ ਤੇ ਆਪਾਂ ਫਰਾਈ ਕਰਨਾਗਾ। ਚਮਚੇ ਦੇ ਨਾਲ ਉੱਪਰ ਆਪਾਂ ਹੁਣ ਤੇਲ ਨੂੰ ਪਾ ਦਾਂਗੇ। ਤੇ ਦੂਸਰਾ ਪੂਰ ਵੀ ਫਰਾਈ ਹੋ ਗਿਆ ਤੇ ਆਪਾਂ ਹੁਣ ਤੇਲ ਚੋਂ ਕੱਢ ਕੇ ਰੱਖ ਦਿੰਨੇ ਆ ਉਸੇ ਤਰ੍ਹਾਂ ਹੀ। ਹਾਂਜੀ, ਸਾਰਾ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਿਆ ਗਾ। ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਆਪਦੇ ਬੱਚਿਆਂ ਨੂੰ ਤੁਸੀਂ ਲੰਚ ਬਾਕਸ ਵਿੱਚ ਜ਼ਰੂਰ ਬਣਾ ਕੇ ਦਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ।
ਸਨੈਕਸਾਂ ਦਾ ਟੇਸਟ ਵਧਾਉਣ ਵਾਸਤੇ ਉੱਪਰ ਆਪਾਂ ਥੋੜ੍ਹਾ ਜਿਹਾ ਛਿੜਕ ਦਾਂਗੇ ਚਾਟ ਮਸਾਲਾ। ਦੇਖ ਸਕਦੇ ਹੋ, ਬਹੁਤ ਵਧੀਆ ਆਪਾਂ ਸਨੈਕਸ ਬਣਾ ਕੇ ਤਿਆਰ ਕੀਤੇ ਆ। ਤੇ ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.